ਫੈਸਲਾ ਬਾਦਲ ਪਰਿਵਾਰ ਲਈ ਖਤਰੇ ਦੀ ਘੰਟੀ ਹੈ। ਥੋੜੀ ਜਿਹੀ ਗੱਲ ਕਰਦੇ ਹਾਂ ਆਪਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹਦੇ ਕੋਲ ਸੈਂਕੜੇ ਏਕੜ ਜ਼ਮੀਨ ਸੀ, ਰਿਕਾਰਡ ਦੱਸਦਾ ਹੈ, ਜੱਦੀ ਸਰਦਾਰ ਕਹਿੰਦੇ ਸੀ, ਉਸਨੇ ਬਾਰ-ਬਾਰ ਮੁੱਖ ਮੰਤਰੀ ਬਣੇ, ਜਥੇਦਾਰ ਖੂੰਜੇ ਲਾਏ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਮੈਂਬਰ ਖੂੰਜੇ ਲਾਏ, ਕੈਬਨਿਟ ਨੂੰ ਖੂੰਜੇ ਲਾਇਆ, ਵਰਤਿਆ, ਸ਼੍ਰੋਮਣੀ ਕਮੇਟੀ ਨੂੰ ਵਰਤਿਆ, ਗੁਰਦੁਆਰਾ ਸਾਹਿਬਾਨਾਂ ਨੂੰ ਵਰਤਿਆ, ਪੰਥ ਨੂੰ ਵਰਤਿਆ, ਲੋਕਾਂ ਨੂੰ ਵਰਤਿਆ। ਆਪਣੇ ਪੁੱਤਰ ਮੋਹ ਦੀ ਲਾਲਸਾ ਨੂੰ ਮੁੱਖ ਰੱਖ ਕੇ ਜਾਇਦਾਦਾਂ ਬਣਾਈਆਂ, ਹਜ਼ਾਰਾਂ ਏਕੜ ਜ਼ਮੀਨ ਬਣਾਈ, ਦੇਸ਼ ਵਿਦੇਸ਼ ਵਿੱਚ ਬਣਾਈ, ਜਹਾਜ਼ ਖਰੀਦੇ, ਜੈਟ ਜਹਾਜ਼ ਖਰੀਦੇ, ਗੱਡੀਆਂ ਖਰੀਦੀਆਂ ਨਵੀਆਂ, ਕਾਰਾਂ, ਹਵੇਲੀਆਂ, ਬਾਗ, ਹਰਿਆਣੇ 'ਚ ਜ਼ਮੀਨ, ਬਹੁਤ ਕੁਝ ਲੋੜ ਤੋਂ ਵੱਧ। ਉਸ ਸੀਕਰੇਟ ਆਉਂਦੇ ਆ, ਕੱਪੜੇ ਆਉਂਦੇ ਆ, ਡਾਇਮੰਡ ਆਉਂਦੇ ਆ, ਹੀਰੇ ਆਉਂਦੇ ਆ, ਸੋਨਾ ਆਉਂਦਾ, ਉਹ ਵੇਖਣ ਪਰਖਣ ਤੋਂ ਬਾਹਰ ਹੈ। ਤਾਂ ਆਪਣੇ ਘਰ ਨੂੰ ਭਰਿਆ, ਆਪਣੇ ਵਾਸਤੇ ਸਾਰਾ ਕੁਝ ਬਣਾਇਆ, ਉਹਨੂੰ ਕਹਿੰਦੇ ਆ ਪੁਸ਼ਤ ਪਨਾਹੀ। ਇੰਨਾ ਕੁਝ ਕਰਕੇ ਵੀ ਜਾਂਦੇ ਹੋਏ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਇੱਕ ਕੁਦਰਤ ਵੱਲੋਂ ਬਦਲਾਅ ਆਇਆ ਤਾਂ ਸਾਰੇ ਸਮੇਤ ਪਰਿਵਾਰ, ਰਿਸ਼ਤੇਦਾਰ, ਅਕਾਲੀ ਦਲ ਹਰ ਗਿਆ। ਚਲੋ ਉਮਰ ਵੱਡੀ ਸੀ, ਉਸ ਤੋਂ ਬਾਅਦ ਜਾਣਾ ਸਭ ਨੇ ਹੈ। ਰਾਜਾ ਨਾਰਾ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਈ ਨਾ ਬੰਧਾ ਧੀਰ। ਨਾ ਤਾਂ ਕਿਸੇ ਨੇ ਨਿੰਦਿਆ ਕਰਨ ਵਾਲੇ ਨੇ ਮੇਰੇ ਵਰਗੇ ਨੇ ਇੱਥੇ ਰਹਿਣਾ ਤੇ ਨਾ ਬਾਦਸ਼ਾਹ ਨੇ ਰਹਿਣਾ, ਜਾਣਾ ਇੱਕ ਦਿਨ ਸਭ ਨੇ ਹੈ। ਪਰ ਇੰਨਾ ਕੁਝ ਬਣਾਉਣ ਦੇ ਬਾਵਜੂਦ ਵੀ ਪੁੱਤਰ ਮੋਹ ਵਿੱਚ ਫਿਰ ਪੁਸ਼ਤ ਪਨਾਹੀ ਵੀ ਆਪਣੇ ਮੁੰਡੇ ਨੂੰ ਮੈਂ ਜਾਂਦਾ ਜਾਂਦਾ ਉਪ ਮੁੱਖ ਮੰਤਰੀ ਬਣਾਵਾਂ, ਮੈਂ ਵੇਖਦੇ ਵੇਖਦੇ ਮੁੱਖ ਮੰਤਰੀ ਬਣਾਵਾਂ, ਫਿਰ ਪੋਤੇ ਨੂੰ ਰਾਜਨੀਤੀ ਵਿੱਚ ਲਿਆਵਾਂ। ਇੱਥੇ ਸਟਾਪ ਲੱਗ ਗਿਆ। ਸਟਾਪ ਇਹ ਲੱਗ ਗਿਆ, ਰੁਕ ਇਹ ਗਿਆ ਕਿ ਉੱਥੇ ਪੰਗਾ ਜਿਹੜਾ ਕੁਦਰਤ ਨਾਲ ਲੈ ਲਿਆ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ, ਉਸ ਗ੍ਰੰਥ ਨੂੰ ਲੀਰੋ ਲੀਰ ਕਰਾਇਆ ਗਿਆ ਆਪਦੇ ਰਾਜ ਵਿੱਚ। ਇਹ ਨਹੀਂ ਵੀ ਫੜ ਕੇ ਸਭ ਨੂੰ ਤੁੰਨ ਦਈਏ ਅੰਦਰ ਦੋਸ਼ੀਆਂ ਨੂੰ। ਜਦੋਂ ਪੰਥਕੀ ਪਾਰਟੀ, ਪੰਥ ਦਾ ਰਾਜ, ਪੰਥਕ ਇਲਾਕਾ, ਪੰਥਕ ਪੰਜਾਬ ਤੇ ਪੰਥ ਨਾਲ ਹੀ ਧੱਕਾ ਹੋ ਗਿਆ। ਤੇ ਉੱਥੇ ਕੁਛ ਨਹੀਂ ਕੀਤਾ, ਚੁੱਪ ਰਿਹਾ, ਨਕਲੀ ਬਾਬਿਆਂ ਨੂੰ ਜਿਹੜਾ ਹੈਗਾ ਉਹਨਾਂ ਦੀ ਸੇਵਾ ਕਰਦਾ ਰਿਹਾ। ਚਲੋ ਕੁਦਰਤ ਜਦੋਂ ਲਿਆਉਂਦੀ ਹੈ ਖਿੱਚ ਕੇ, ਕੁਦਰਤ ਦਾ ਤੂਫਾਨ ਆ ਜਿਹੜਾ, ਕੁਦਰਤ ਦਾ ਇੱਕਦਮ ਛਾਇਆ ਹੋਇਆ ਹਨੇਰਾ, ਉਹ ਖਤਮ ਕਰਕੇ ਰੱਖ ਦਿੰਦਾ ਬੰਦੇ ਨੂੰ।
ਕਿੰਨੇ ਕਿੰਨੇ ਲੋਕ, ਕਿੰਨੇ ਜਥੇਦਾਰ ਉਹਦੇ ਘਰੇ ਆਉਂਦੇ, ਕੀ ਕੁਛ ਕਰਦੇ। ਫਿਰ ਉਹ ਕਹਿੰਦੇ, ਬਾਦਲ ਸਾਹਿਬ ਰੋਟੀ ਸਾਡੇ ਘਰੇ ਖਾਇਓ, ਬਾਦਲ ਸਾਹਿਬ ਸਾਡੇ ਘਰੇ ਪਾਣੀ ਪੀਓ। ਟੈਂਟ ਲਾਉਂਦੇ, ਹਰਸਿਮਰਤ ਨੂੰ ਵੀ ਰੋਟੀ ਖਵਾਉਂਦੇ ਜਥੇਦਾਰ ਮੈਂ ਵੇਖੇ ਆ। ਖਾਧੀ ਜਾਂ ਨਾ ਖਾਧੀ ਉਹ ਵੱਖਰੀ ਗੱਲ ਆ, ਪਰ ਇਹ ਕਹਿੰਦੇ ਹੁੰਦੇ ਸੀ ਵੀ ਲੰਚ, ਡਿਨਰ, ਬ੍ਰੇਕਫਾਸਟ ਅੱਜ ਸਾਡੇ ਘਰੇ ਹੈ, ਜਿਹਨੂੰ ਪੰਜਾਬੀ 'ਚ ਕਹਿੰਦੇ ਆਪਾਂ ਸਵੇਰੇ ਦਾ ਖਾਣਾ, ਦੁਪਹਿਰ ਦਾ ਖਾਣਾ, ਸ਼ਾਮ ਦਾ ਖਾਣਾ। ਤੇ ਅੱਜ ਕੋਈ ਪੁੱਛ ਪੜਤਾਲ ਬਹੁਤੀ ਹੈ ਨਹੀਂ। ਤੇ ਬਾਦਲ ਕੇ ਪਿੰਡ ਜਦੋਂ ਜਾਓਗੇ ਤੇ ਕਬੂਤਰ ਉੱਡਦੇ ਆ ਮਹਿਲਾਂ 'ਚ, ਕੋਈ ਬੰਦਾ ਮਿਲਦਾ ਹੀ ਨਹੀਂ ਉਹਨਾਂ ਦੇ। ਠੀਕ ਆ, ਕੰਮਕਾਰ ਵਾਲੇ ਹੋਣਗੇ, ਕੋਈ ਮੇਰੇ ਵਰਗੇ ਚਮਚਾਗਿਰੀ ਕਰਨ ਵਾਲੇ ਹੋਣਗੇ ਵੀ ਕੀ ਆ ਅਕਾਲੀ ਦਲ ਰਿਵਾਈਵ ਹੋ ਜੇ, ਕੋਈ ਚੇਅਰਮੈਨ ਬਣ ਜਾਈਏ, ਮੰਤਰੀ ਬਣ ਜਾਈਏ ਕੱਲ੍ਹ ਨੂੰ। ਗੋਡੇ ਘੁੱਟਣ ਵਾਲੇ ਉਹ ਹਰੇਕ ਥਾਂ ਹੀ ਹੁੰਦੇ ਆ, ਪਰ ਉਹ ਗੱਲ ਨਹੀਂ ਜਿਹੜੀ ਅਕਾਲੀ ਦਲ ਵਾਲੀ ਸੀ। ਇੰਨਾ ਕੁਝ ਬਣਾਉਣ ਦੇ ਬਾਵਜੂਦ ਵੀ ਤੇ ਜਾਣਾ ਪਿਆ ਤੇ ਪਰਿਵਾਰ ਵਾਸਤੇ ਕੀ ਖੱਟਿਆ? ਮਰ ਜਾਣਾ ਸੱਚ ਹੈ, ਜਿਉਂਦੇ ਨੂੰ ਕਠਿਨਾਈਆਂ, ਲੋਕਾਂ ਦਾ ਸਾਹਮਣਾ, ਸੰਗਤ ਦਾ ਸਾਹਮਣਾ, ਕੁਦਰਤ ਦਾ ਸਾਹਮਣਾ ਕਰਨਾ ਬਹੁਤ ਔਖਾ ਹੈ। ਗੁਰਦਾਸ ਮਾਨ ਨੇ ਕੈਨੇਡਾ ਦੀ ਧਰਤੀ ਤੇ ਇੱਕ ਬੱਤੀ ਪਿੱਛੇ ਬੰਦੇ ਨੂੰ ਕਿਹਾ ਸੀ, ਪੰਜਾਬੀ ਬੋਲੀ ਪਿੱਛੇ ਸਿਰਫ, ਤੇ ਉਹਨੂੰ ਕੀ ਪੁੱਠਾ ਸਿੱਧਾ ਜਵਾਬ ਦਿੱਤਾ ਸੀ ਤੇ ਲੋਕਾਂ ਨੇ ਬਾਈਕਾਟ ਕਰਤਾ। ਅੱਜ ਗੁਰਦਾਸ ਮਾਨ ਕਮਰੇ 'ਚ ਬੈਠਾ ਮਾਨਸਿਕ ਰੋਗੀ ਹੋਇਆ ਫਿਰਦਾ, ਉਹਨੂੰ ਕੋਈ ਨਾ ਤਾਂ ਅਖਾੜਾ ਲਵਾਉਂਦਾ, ਨਾ ਕੋਈ ਮੂੰਹ ਲਾਉਂਦਾ। ਲੋਕਾਂ ਨੇ ਪਤਾ ਕੀ ਕਿਹਾ? ਕਹਿੰਦੇ ਪੰਜਾਬੀ ਦਾ ਖਾ ਕੇ, ਪੰਜਾਬ ਦਾ ਖਾ ਕੇ, ਪੰਜਾਬੀ ਬੋਲੀ ਦੀ ਸੇਵਾ ਕਰਕੇ ਤੂੰ ਪੰਜਾਬੀ ਨੂੰ ਗਾਲਾਂ ਕੱਢਦਾ। ਸਿਰਫ ਇੰਨੀ ਗੱਲ ਸੀ। ਤੇ ਮਾਨਸਿਕ ਤੌਰ ਤੇ ਅਪਸੈਟ ਆ, ਜਾ ਕੇ ਪੁੱਛ ਲਓ। ਉਹ ਰੂਹ, ਉਹ ਖੁਰਾਕ, ਉਹ ਸਿਸਟਮ, ਉਹ ਬਾਡੀ, ਉਹ ਚਿਹਰਾ ਸਾਥ ਨਹੀਂ ਦਿੰਦਾ। ਇਹੀ ਕੁਝ ਬਾਦਲ ਪਰਿਵਾਰ ਕਿਆਂ ਨਾਲ ਹੋਇਆ। ਹੁਣ ਕੱਲ੍ਹ ਨੂੰ ਵੱਡਾ ਫੈਸਲਾ ਆਉਣਾ ਹੈ। ਫੈਸਲਾ ਬਾਦਲ ਪਰਿਵਾਰ ਲਈ ਖਤਰਾ ਹੈ। ਜੇ ਪੰਥ ਚੋਂ ਛੇਕਤਾ ਤੇ ਪਿੰਡ ਬਾਦਲ ਕੀ ਗਲੀਆਂ ਚੋਂ ਲੰਘਣਾ ਔਖਾ ਹੋ ਜਾਣਾ ਹੈ। ਠੀਕ ਹੈ, ਦੌਲਤ ਹੈਗੀ ਹੈ, ਉਹ ਸਾਥ ਨਹੀਂ ਦਿੰਦੀ। ਕੰਧਾਂ ਨਾਲ ਆਪਾਂ ਗੱਲਾਂ ਨਹੀਂ ਕਰ ਸਕਦੇ, ਸਿਉਣੇ ਨੂੰ ਪਾ ਕੇ ਉਹਦੇ ਨਾਲ ਗੱਲਾਂ ਨਹੀਂ ਕਰ ਸਕਦੇ, ਘੋੜੇ, ਭੇਡਾਂ, ਬੱਕਰੀਆਂ ਜਿਹੜੀਆਂ ਖਰੀਦੀਆਂ ਉਹਨਾਂ ਨਾਲ ਗੱਲਾਂ ਨਹੀਂ ਕਰ ਸਕਦੇ। ਗੱਲਾਂ ਤਾਂ ਆਪਾਂ ਕੁਦਰਤ ਨਾਲ ਹੀ ਕਰਦੇ ਹਾਂ ਜਾਂ ਬੰਦੇ ਨਾਲ ਕਰਦੇ ਹਾਂ। ਜਦੋਂ ਬੰਦਾ ਅਸਮਾਨ ਵੱਲ ਝਾਕਦਾ ਹੈ, ਇੱਕ ਲਾਲਸਾ ਹੁੰਦੀ ਹੈ ਅੱਗੇ ਨੂੰ ਝਾਕ ਕੇ, ਉਹਦਾ ਵੀ ਕੋਈ ਸਟਾਪ ਹੁੰਦਾ, ਉੱਥੇ ਵੀ ਕੋਈ ਰੁਕ ਜਾਂਦਾ ਬੰਦਾ। ਆਪਾਂ ਜੇ ਅੱਗੇ ਨੂੰ ਜਾਂਦੇ ਹਾਂ, ਕੋਈ ਮੋੜ ਆ ਜਾਂਦਾ, ਹੋਰ ਆ ਜਾਂਦਾ, ਉਹਦਾ ਖਿਆਲ ਬਦਲ ਜਾਂਦਾ। ਜਦੋਂ ਬੰਦਾ ਅਸਮਾਨ ਬੰਨੀ ਝਾਕੀ ਜਾਵੇ ਤਾਂ ਉਹ ਰੁਕਦਾ ਨਹੀਂ, ਕਿਉਂਕਿ ਅਸਮਾਨ ਦਾ ਕਈ ਹਜ਼ਾਰਾਂ ਕਿਲੋਮੀਟਰਾਂ ਤੇ ਜਾ ਕੇ, ਲੱਖਾਂ ਮੀਟਰਾਂ ਤੇ ਜਾ ਕੇ ਅਸਮਾਨ ਕੋਲੇ ਪਹੁੰਚੋਗੇ ਤੁਸੀਂ। ਐਡੀ ਵੱਡੀ ਲਾਲਸਾ ਸੀ। ਬੱਸਾਂ ਵਾਲਿਆਂ ਬੱਸਾਂ ਬਰਬਾਦ ਹੋ ਗਈਆਂ, ਆਪਦੀਆਂ ਪਾ ਲਈਆਂ, ਹੋਟਲ ਲੈ ਲਏ, ਹੋਰ ਬੜਾ ਕੁਝ ਲੈ ਲਿਆ।
ਤੇ ਆਹ ਹੁਣ ਜਿਹੜਾ ਜੇ ਪੰਥ ਚੋਂ ਸੇਕਤਾ, ਸੰਗਤ ਦੇ ਵਿੱਚ ਬੰਦਾ ਵੱਡਾ ਹੁੰਦਾ, ਲੋਕਾਂ ਦੇ ਵਿੱਚ। ਜੇ ਬੰਦਾ ਇੱਕ ਹਸਪਤਾਲ ਦੇ ਵਿੱਚ ਦਾਖਲ ਵੀ ਹੋ ਜਾਵੇ ਨਾ, ਉਹਦੀਆਂ ਨਰਸਾਂ ਜਾਂ ਉੱਥੋਂ ਦੇ ਮੈਨ ਵੋਮੈਨ ਬੰਦੇ ਦੀ ਸਾਂਭ ਸੰਭਾਲ ਕਰਦੇ, ਉੱਥੇ ਜਾਤ ਪਾਤ ਨਹੀਂ ਦੇਖਿਆ ਜਾਂਦਾ ਵੀ ਯਾਰ ਮੇਰਾ ਗੰਦ ਚੱਕਦਾ ਜਾਂ ਆਹ ਕਰਦਾ। ਕੋਈ ਆਪਣੀ ਗਲੀਆਂ ਦੀ ਸਫਾਈ ਕਰਦਾ, ਉੱਥੇ ਜਾਤ ਪਾਤ ਨੂੰ ਨਹੀਂ ਦੇਖਿਆ ਜਾਂਦਾ, ਉਹਦੇ ਕੰਮ ਨੂੰ ਦੇਖਿਆ ਜਾਂਦਾ, ਉਹਦੀ ਅਕਲ ਨੂੰ ਦੇਖਿਆ ਜਾਂਦਾ ਵੀ ਯਾਰ ਹਾਂ, ਇਹ ਸਾਡਾ ਕੰਮ ਕਰਦਾ ਮਤਲਬ। ਇਸ ਕਰਕੇ ਚੰਗੇ ਮਾੜੇ ਬੰਦੇ, ਅਮੀਰ ਗਰੀਬ ਬੰਦੇ ਦੁਨੀਆ ਤੋਂ ਮਿਲਣਗੇ ਆਪਾਂ ਨੂੰ। ਬੰਦਾ ਕੋਈ ਨਹੀਂ ਮਾੜਾ, ਫਾਈਨੈਂਸ਼ਲੀ ਤੌਰ ਤੇ, ਆਰਥਿਕ ਤੌਰ ਤੇ, ਪੈਸੇ ਪੱਖੋਂ ਬੰਦਾ ਜਦੋਂ ਗਰੀਬ ਹੋ ਜਾਂਦਾ, ਉਹਦੀ ਇੱਕ ਮਜਬੂਰੀ ਬਣ ਜਾਂਦੀ ਹੈ, ਉਹ ਚੋਰੀ ਵੀ ਕਰਦਾ, ਠੱਗੀ ਵੀ ਮਾਰਦਾ, ਸਭ ਕੁਝ ਕਰਦਾ। ਜਦੋਂ ਫਾਈਨੈਂਸ਼ਲੀ ਤੌਰ ਤੇ ਬੰਦਾ ਮਜ਼ਬੂਤ ਹੈ ਤਾਂ ਉਹ ਬੰਦਾ ਇਨਸਾਨੀਅਤ ਨੂੰ, ਗੁਣਾਂ ਨੂੰ ਗ੍ਰਹਿਣ ਕਰ ਲੈਂਦਾ। ਦੂਸਰਾ, ਜਿਹਦੇ ਕੋਲ ਜਮੇ ਹੀ ਪੈਸਾ ਨਹੀਂ, ਜੇ ਉਹ ਰੱਬ ਨਾਲ ਜੁੜ ਗਿਆ ਤਾਂ ਉਹ ਵੀ ਬੰਦਾ ਬਹੁਤ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ। ਜਿਵੇਂ ਗੁਰੂ ਰਾਮਦਾਸ ਜੀ ਸੀ, ਉਹਦੇ ਅੱਗੇ ਪਿੱਛੇ ਕੋਈ ਨਹੀਂ ਸੀ, ਇਤਿਹਾਸ ਪੜ੍ਹ ਲਓ ਸਿੱਖ ਕੌਮ ਦਾ। ਤੇ ਅੱਜ ਜਿਹੜਾ ਗੁਰੂ ਰਾਮਦਾਸ ਜੀ ਰੋਟੀ ਨੂੰ ਤਰਸਦੇ ਸੀ, ਅੱਜ ਗੁਰੂ ਰਾਮਦਾਸ ਦੇ ਨਾਂ ਤੇ ਲੰਗਰ ਚੱਲਦਾ, ਕਰੋੜਾਂ ਸੰਗਤ ਤੇ ਅਰਬਾਂ ਰੁਪਈਆਂ ਦਾ ਲੰਗਰ ਜਿਹੜਾ ਚੱਲਦਾ। ਇੱਕ ਉਹਦੀ ਸਿਰਫ ਕੀ ਸੀ? ਉਹਦਾ ਵਿਆਕਰਨ ਹੈ, ਉਹਦੀ ਬੋਲੀ ਹੈ, ਉਹਦੀ ਬੋਲੀ ਦੇ ਵਿੱਚੋਂ ਮਿੱਠੀ ਬਾਣੀ ਰਚੀ ਗਈ ਆ, ਉਹ ਚੀਜ਼ ਖਿੱਚ ਦਾ ਕੇਂਦਰ ਹੈ। ਹੁਣ ਲੈ ਲਿਓ ਬਾਦਲ ਸਾਹਿਬ, ਜਹਾਜ਼ ਲੈ ਜਾਓ, ਜ਼ਮੀਨਾਂ ਲੈ ਜਾਓ, ਹੋਟਲ ਲੈ ਜਾਓ, ਨਾਲ ਨਹੀਂ ਜਾਣੇ। ਤੇ ਫੈਸਲਾ ਜੇ ਕੱਲ੍ਹ ਨੂੰ ਆ ਗਿਆ ਜਿਹੜਾ, ਇਹ ਨੁਕਸਾਨਦਾਇਕ ਹੈ। ਇਹ ਭਾਈ, ਇਹ ਹਾਲਤ ਹੈ ਜਿਹੜੀ ਔਰੰਗਜ਼ੇਬ ਵਾਲੀ ਹੋਣੀ ਹੈ। ਉਹ ਕਹਿੰਦਾ ਸੀ ਨਾ, ਮੇਰਾ ਬਹੁਤ ਕੁਝ ਲਗਾਮ ਲਸ਼ਕਰ ਹੈ, ਹੋਰ ਬਹੁਤ ਕੁਝ ਸੀ, ਪਰ ਅੱਜ ਉੱਥੇ ਇੱਕ ਉਹਦਾ ਬੰਦਾ ਜਿਹੜਾ ਉਹ ਮੁੱਲ 2 ਰੁਪਏ ਦਾ ਤੇਲ ਨਹੀਂ ਦਿੰਦਾ ਕੋਈ ਉਹਨੂੰ, ਤੇ ਉਹਦਾ ਹਾਲਾਤ ਆ ਜਿਹੜੇ ਆਹ ਹੋਏ ਪਏ ਆ। ਕੱਲ੍ਹ ਨੂੰ ਜੇ ਉਹੀ ਜਥੇਦਾਰਾਂ ਨੇ ਜੇ ਡੌਲਿਆਂ 'ਚ ਜਾਨ ਹੋਈ, ਦਬਾਅ ਨਾ ਝੱਲਿਆ, ਜੰਮਣਾ ਇੱਕ ਵਾਰੀ ਹੈ, ਅਹੁਦੇ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਪਰਮਾਤਮਾ ਜਦੋਂ ਦਿੰਦਾ ਅਹੁਦਾ ਨਾ, ਇਹ ਦੱਸਦਾ ਮੈਂ ਤੁਹਾਨੂੰ ਵੀ ਇਹ ਸਿੰਘ ਸਾਹਿਬਾਨ ਹੈ ਜਿਹੜੇ ਗ੍ਰੰਥੀ ਸੀ ਪਹਿਲਾਂ, ਗ੍ਰੰਥੀਆਂ ਦੇ ਵਿੱਚੋਂ ਅੱਗੇ ਗਏ ਤੇ ਫਿਰ ਉਹਨਾਂ ਦੇ ਵਿੱਚੋਂ ਜਥੇਦਾਰ ਲਾਏ ਗਏ, ਕਿਉਂਕਿ ਸਿੱਖੀ ਸਿਧਾਂਤ ਨੂੰ ਸਮਝਦੇ ਆ। ਪਰ ਜੇ ਗਟਸ ਨਾਲ ਰਹੇ, ਇਹ ਜੇ ਇਸ ਗੱਲ ਨੂੰ ਮੰਨਿਆ ਨਾ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਵੀ ਉਸ ਅਕਾਲ ਪੁਰਖ ਨੇ ਸਾਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਤੋਂ, ਗ੍ਰੰਥੀਆਂ ਤੋਂ, ਸਕੱਤਰਾਂ ਤੋਂ, ਜਨਰਲ ਸਕੱਤਰਾਂ ਤੋਂ, ਜੋ ਵੀ ਜਿਵੇਂ ਜਿਵੇਂ ਗਏ, ਕੀਰਤਨੀਆਂ ਤੋਂ, ਪੰਜ ਪਿਆਰਿਆਂ ਤੋਂ ਸਾਨੂੰ ਸਿੰਘ ਸਾਹਿਬਾਨ ਦਾ ਅਹੁਦਾ ਦਿੱਤਾ ਹੈ। ਜੇ ਉਸ ਵਡਿਆਈ ਨੂੰ ਮੁੱਖ ਰੱਖਦੇ ਹੋਏ ਤਾਂ ਕੱਲ੍ਹ ਨੂੰ ਇਹ ਭਾਈ ਵੱਡਾ ਕਰੜਾ ਫੈਸਲਾ ਕਰਨਗੇ, ਕੋਈ ਗੱਲ ਨਹੀਂ, ਫਿਰ ਵਧੀਆ।
ਜੇ ਜਥੇਦਾਰਾਂ ਦੇ ਡੌਲਿਆਂ 'ਚ ਜਾਨ ਹੋਈ, ਨਾ ਦਬਾਅ ਥੱਲੇ ਆਏ, ਜੇ ਅਕਾਲੀ ਫੂਲਾ ਸਿੰਘ ਵਰਗਾ ਫੈਸਲਾ ਕਰਤਾ, ਤਾਂ ਇਹੀ ਪੰਥ ਚੜ੍ਹਦੀ ਕਲਾ ਦੇ ਵਿੱਚ ਹੋਊਗਾ, ਅਕਾਲੀ ਦਲ ਕਾਮਯਾਬ ਹੋ ਜਾਊਗਾ। ਉਹਦੇ ਵਿੱਚ ਨਵੇਂ ਚਿਹਰੇ, ਨਵੇਂ ਮੁੰਡੇ, ਨਵੀਆਂ ਕੁੜੀਆਂ, ਨਵੀਆਂ ਇਸਤਰੀਆਂ, ਨਵੇਂ ਚਿਹਰੇ ਆ ਜਿਹੜੇ ਉਹ ਆ ਕੇ ਉਸ ਨੂੰ ਫੇਰ ਚਲਾ ਲੈਣਗੇ। ਅਕਾਲੀ ਦਲ ਕੀ? ਅਕਾਲੀ ਦਲ ਇੱਕ ਪਾਰਟੀ ਹੈ, ਉਹਦਾ ਮੈਮੋਰੈਂਡਮ ਹੈ, ਰੈਜੂਲੇਸ਼ਨ, ਉਹਦਾ ਇਤਿਹਾਸ ਹੈ, ਕੀ ਹੈ? ਉਸ ਸੰਵਿਧਾਨ ਨੂੰ ਲੋਕਾਂ ਵਿੱਚ ਲਾਗੂ ਕਰਨਾ, ਹੋਰ ਕੀ ਹੈ? ਉਹਦੇ ਵਿੱਚ ਬਦਲੇ ਜਾਂਦੇ ਆ, ਉਹ ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਜਾਂਦੇ ਆ ਵੀ ਆਹ ਜਿਹੜੀ ਹੈਗੀ ਅਸੀਂ ਗਵਰਨਰ ਬੋਡੀ ਆ ਜਿਹੜੀ ਆ ਨਵੀਂ ਇਲੈਕਸ਼ਨ ਪਾ ਕਰਕੇ ਆ ਕਰਿਆ। ਸੋ ਕੱਲ ਨੂੰ ਜਥੇਦਾਰ ਉਮੀਦ ਕਰਦੇ ਆ ਕਿ ਜਿਹੜੇ ਸਾਬਕਾ ਜਥੇਦਾਰ, ਕੈਬਨਿਟ ਦਾ ਹਿੱਸਾ, ਪ੍ਰਧਾਨ ਸ਼੍ਰੋਮਣੀ ਕਮੇਟੀ ਦੇ, ਕੋਰ ਕਮੇਟੀ ਦੇ ਡੈਲੀਗੇਟ ਬਾਦਲ ਕੇ, ਉਮੀਦ ਹੈ ਵੀ ਕੱਲ ਨੂੰ ਮੰਜੀ ਜਥੇਦਾਰ ਠੋਕਣਗੇ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।